ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੀ ਅਸ਼wini ਪੂਰ ਆਈਪੀਐਸ ਐਸਐਸਪੀ ਤਰਨਤਾਰਨ ਸ਼੍ਰੀ ਅਜੇ ਰਾਜ ਸਿੰਘ ਜੀ ਐਸਪੀਡੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਜਿਹੜੀ ਅੱਜ ਪਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਜਿਹੜਾ ਦੋਸ਼ੀ ਆਜੇ ਵੀਰ ਸਿੰਘ ਇਹਨੂੰ ਜਿਹੜੀ ਪੁਲਿਸ ਪਾਰਟੀ ਨੇ ਸੁਰਸਿੰਘ ਤੋਂ ਅਰੈਸਟ ਕੀਤਾ ਇਸ ਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਇਹਦੇ ਵਿੱਚੋਂ ਜਿਹੜੀ ਹੈ ਹੁਣ ਰਿਕਵਰ ਹੋਈ ਆ ਜਿਸ ਬੰਦੀ थाना ਭਿੱਖੀ ਬਣ ਬਿਖੇ ਮਕਦਮਾ ਨੰਬਰ 14 ਅੰਡਰ ਸੈਕਸ਼ਨ ਜਿਹੜਾ 21C ਐਂਡ ਡੀਪੀਆ ਅਸਪेक्ट ਦਰਜ ਕਰਕੇ ਜਿਹੜੀ ਇਹਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਦੋਸ਼ੀ ਨੂੰ ਅੱਜ ਪੇਸ਼ ਅਦਾਤ ਕੀਤਾ ਜਾਵੇਗਾ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੋਹਾਲਿਆ ਜਾਵੇਗਾ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਜਿੱਥੇ ਭਿੱਖੀਵਾਂਡ ਸਾਊਥ ਵਿਜ਼ਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ ਉਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਲ ਜਿਹੜੇ ਜਏ ਵਿਅਕਤੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਆ ਇੱਥੇ ਇਹ ਵੀ ਸ਼ੱਕ ਜਾ ਕੀਤਾ ਜਾ ਰਿਹਾ ਵੀ ਜਿਹੜੀ ਇਹ ਹੈਰੋਂ ਦੀ ਖੇਪ ਆ ਇਹ ਵੀ ਡਰੋਨ ਰਾਹੀਂ ਭਗਾਈ ਹੋਈ ਹੈ ਇਸ ਸੰਬੰਧੀ ਇਹਦੇ ਕੋਲੋਂ ਬੜੀ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਕੋਲੋਂ ਹੋਰ ਬਰਾਮਦਗੀ ਫੋਨ ਦੀ ਸੰਭਾਵਨਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੀ ਅਸ਼wini ਪੂਰ ਆਈਪੀਐਸ ਐਸਐਸਪੀ ਤਰਨਤਾਰਨ ਸ਼੍ਰੀ ਅਜੇ ਰਾਜ ਸਿੰਘ ਜੀ ਐਸਪੀਡੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ ਥਲੇ ਜਿਹੜੀ ਅੱਜ ਪਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਜਿਹੜਾ ਦੋਸ਼ੀ ਆਜੇ ਵੀਰ ਸਿੰਘ ਇਹਨੂੰ ਜਿਹੜੀ ਪੁਲਿਸ ਪਾਰਟੀ ਨੇ ਸੁਰਸਿੰਘ ਤੋਂ ਅਰੈਸਟ ਕੀਤਾ ਇਸ ਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਇਹਦੇ ਵਿੱਚੋਂ ਜਿਹੜੀ ਹੈ ਹੁਣ ਰਿਕਵਰ ਹੋਈ ਆ ਜੇ ਸਵੰਦੀ ਥਾਣਾ ਭਿੱਖੀਵਾਂਡ ਵਿਖੇ ਮਕਦਮਾ ਨੰਬਰ 14 ਅੰਡਰ ਸੈਕਸ਼ਨ ਜਿਹੜਾ 21 ਸੀ ਐਨ ਡੀ ਪੀ ਐ ਸੈਕਟ ਦਰਜ ਕਰਕੇ ਜਿਹੜੀ ਇਹਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੋਹਾਲਿਆ ਜਾਵੇਗਾ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਭਿੱਖੀਵਾਂਡ ਸਾਊਥ ਵਿਜ਼ਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ ਉੱਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਿਲ ਜਿਹੜੇ ਜਏ ਵਿਅਕਤੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਆ ਇੱਥੇ ਇਹ ਵੀ ਸ਼ੱਕ ਜਾ ਕੀਤਾ ਜਾ ਰਿਹਾ ਵੀ ਜਿਹੜੀ ਇਹ ਹੈਰੋਂ ਦੀ ਖੇਪ ਆ ਇਹ ਵੀ ਡਰੋਨ ਰਾਹੀਂ ਭਗਾਈ ਹੋਈ ਹੈ ਇਸ ਸੰਬੰਧੀ ਇਹਦੇ ਕੋਲੋਂ ਬੜੀ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਕੋਲੋਂ ਹੋਰ ਬਰਾਮਦਗੀ ਫੋਨ ਦੀ ਸੰਭਾਵਨਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੀ ਅਸ਼wini ਪੂਰ ਆਈਪੀਐਸ ਐਸਐਸਪੀ ਤਰਨਤਾਰਨ ਸ੍ਰੀ ਅਜੇ ਰਾਜ ਸਿੰਘ ਜੀ ਐਸਪੀ ਡੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ ਥਲੇ ਜਿਹੜੀ ਅੱਜ ਪਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਜਿਹੜਾ ਦੋਸ਼ੀ ਆਜੇ ਵੀਰ ਸਿੰਘ ਇਹਨੂੰ ਜਿਹੜੀ ਪੁਲਿਸ ਪਾਰਟੀ ਨੇ ਸੁਰਸਿੰਘ ਤੋਂ ਅਰੈਸਟ ਕੀਤਾ ਇਸ ਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਇਹਦੇ ਵਿੱਚੋਂ ਜਿਹੜੀ ਹੈ ਹੁਣ ਰਿਕਵਰ ਹੋਈ ਆ ਜਿਸ ਬੰਦੀ ਥਾਣਾ ਪਿੱਖੀਵਿੰਡ ਵਿਖੇ ਮਕਦਮਾ ਨੰਬਰ 14 ਅੰਡਰ ਸੈਕਸ਼ਨ ਜਿਹੜਾ 21 ਸੀ ਐਨ ਡੀ ਪੀ ਆਰ ਐਸ ਐਫਟ ਦਰਜ ਕਰਕੇ ਜਿਹੜੀ-ਜਿਹੜੀ ਕਾਨੂੰਨੀ ਪ੍ਰਕਿਰਿਆਸ਼ ਨੂੰ ਕਰ ਦਿੱਤੀ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੋਹਾਲਿਆ ਜਾਵੇਗਾ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਜਿੱਥੇ ਭਿੱਖੀਪਿੰਡ ਸਾਊਥ ਵਿਜ਼ਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ ਉੱਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਲ ਜਿਹੜੇ ਜਏ ਵਿਅਕਤੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ। ਅ ਇੱਥੇ ਇਹ ਵੀ ਸ਼ੱਕ ਜਾਰੀ ਕੀਤਾ ਜਾ ਰਿਹਾ ਜਿ ਜੜੀ ਇਹ ਹੈਰੋਂ ਦੀ ਖੇਪ ਆ ਇਹ ਵੀ ਡਰੋਨ ਰਾਹੀਂ ਭਗਾਈ ਹੋਈ ਹੈ ਇਸ ਸੰਬੰਧੀ ਇਹਦੇ ਕੋਲੋਂ ਬੜੀ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਕੋਲੋਂ ਹੋਰ ਬਰਾਮਦਗੀ ਫੋਨ ਦੀ ਸੁਭਾਅ